ਲੋਕ ਇਹਨੂੰ ਕਹਿੰਦੇ ਨੇ ਕਿ ਜੀ ਅੱਜ ਖੀਨ ਖਾਬ ਗਰਮ ਸੂਟ,
ਅੱਛਾ ਜੀ, ਖੀਨ ਖਾਬ ਗਰਮ ਸੂਟ।
ਗਰਮ ਸੂਟ ਕਹਿ ਕੇ ਬਾਜ਼ਾਰਾਂ 'ਚ ਅਠਾਰਾਂ ਸੌ ਦਾ ਵੇਚਦੇ ਨੇ ਜੀ।
ਠੀਕ ਹੈ ਜੀ।
ਮੇਰਾ ਰੇਟ ਨੌ ਸੌ ਰੁਪਏ ਦਾ ਤੇ ਇੱਕ ਇੱਕ ਹਜ਼ਾਰ ਦਾ, ਦੋ ਰੇਟਾਂ 'ਚ ਮਾਲ ਦੂੰ।
ਅੱਛਾ, ਅੱਧ ਮੁੱਲ ਚ ਦੇਵੋਗੇ, ਨਾ ਤਾਂ ਠੰਡ ਲੱਗੇ ਨਾ ਪੈਸਾ ਲੱਗੇ।
ਹਾਂਜੀ, ਨਾ ਪੈਸਾ ਲੱਗੇ।
ਨਾ ਲਓ ਜੀ,
ਰੇਟ ਕੀ ਹੈ ਜੀ? ਤਿੰਨ ਸੌ।
ਤਿੰਨ ਸੌ ਰੁਪਿਆ ਪੂਰਾ ਪੂਰਾ।
ਕੁੜਤਾ ਪਜਾਮਾ ਪੰਜ ਮੀਟਰ, ਪੂਰਾ ਪੰਜ ਮੀਟਰ। ਫੁੱਲ ਵੈਲ ਦਾ ਸੈਕਸ਼ਨ ਹੈ ਜੀ ਸਾਰਾ ਟੋਟਲੀ।
ਓਕੇ ਜੀ, ਠੀਕ ਹੈ ਜੀ, ਠੀਕ ਹੈ ਜੀ।
ਬਿਮਲ ਤੇ ਭਾਰਤ ਦੀ ਕੰਪਨੀ ਦੋ ਦੀ ਆਪਾਂ ਫੁੱਲ ਵੈਲ ਵੇਚਦੇ ਹਾਂ
ਮੰਨ ਲਓ ਸਾਰੇ ਕਲਰ ਇੱਥੇ ਮਿਲਦੇ ਨੇ, ਹੁਣ ਵੱਡੇ ਸ਼ਹਿਰਾਂ 'ਚ ਭੱਜਣ ਦੀ ਲੋੜ ਨਹੀਂ ਪੱਗਾਂ ਲਈ, ਹੈ ਨਾ ਜੀ।
ਸਾਰੇ ਪੱਕੇ। ਨਾ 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 ਨਾ,
ਆਹ ਮੈਂ ਤੁਹਾਨੂੰ ਨਿਗਾਹ ਮਾਰ ਲਓ, ਉੱਪਰਲੇ ਪਾਸੇ ਵੀ, ਥੱਲੇ ਵੀ, ਉਧਰ ਵੀ ਹੋਰ ਪਿਆ ਹੈਗਾ।
ਇੱਥੇ ਵੀ ਉਹ ਵੀ ਲੱਗਿਆ ਪਿਆ ਢੇਰ, ਧਰਨ ਨੂੰ ਥਾਂ ਨਹੀਂ।
ਹਲੇ ਇੰਨਾ ਕਿ ਬਾਈ ਹੁਣਾਂ ਕੋਲੇ ਘਰੇ ਪਿਆ ਹੋਊਗਾ ਮਾਲ, ਹਨਾ ਜੀ। ਮੈਨੂੰ
ਇਹਦਾ ਰੇਟ ਹੁੰਦਾ ਜੀ ਬਾਰਾਂ ਸੌ, ਤੇਰਾਂ ਸੌ, ਚੌਦਾਂ ਸੌ ਨਾਲ ਦੁਪੱਟਾ ਦੇਖੋ ਸ਼ਿਮਰ ਦਾ, ਸ਼ਿਮਰ ਚ ਪੰਜ ਸੌ ਰੁਪਏ ਦਾ।
ਹੂੰ ਨਾਲ ਚੁੰਨੀ। ਹੂੰ ਅੱਛਾ, ਸਿਮਰ ਚ, ਪਿਓਰ ਸਿਮਰ ਚ ਪੰਜ ਸੌ ਦਾ। ਕਢਾਈ ਵਾਲਾ ਵੀ ਕਿੰਨੀ ਕੁ ਕਢਾਈ ਹੈ ਜੀ?
ਜਿਹੜੀ ਗੋਬਿੰਦ ਮੈਂ ਜਿਹੜੀ ਗੋਬਿੰਦ ਜੀ ਤੁਹਾਨੂੰ ਗੱਲ ਕਹੀ ਹੈ, ਜਿਹੜੇ ਰੇਟ 'ਚ ਦੁਕਾਨਦਾਰ ਨੂੰ ਆਉਣਾ ਹੈ ਮੈਂ ਉਸ ਰੇਟ 'ਚ ਦੇਣਾ ਹੈ।
ਹਾਂ ਜੀ, ਹਾਂ, ਅਸੀਂ ਉਹ ਰੇਟ 'ਚ ਦੇਣਾ।
ਕੁੜੀਆਂ ਕਹਿੰਦੀਆਂ ਨੇ ਮੈਂ ਸ਼ਿਮਲੇ ਤੋਂ ਲਿਆਈ ਤੇ ਮੈਂ ਚੱਲੀ ਕਹਿੰਦੀ ਜੀ ਸ਼੍ਰੀਨਗਰ।
ਅੱਛਾ, ਮੈਂ ਸ਼੍ਰੀਨਗਰ ਤੋਂ ਲਈ।
ਹਾਂ, ਮੈਂ ਸੂਟ ਉਹ ਲੌਂਗੋਵਾਲ 'ਚ ਦਊਂਗਾ, ਸ਼੍ਰੀਨਗਰ ਵਾਲਾ।
ਅੱਛਾ, ਸ਼੍ਰੀਨਗਰ ਵਾਲੇ। ਲਓ ਬੈੱਡ ਦਾ ਬਿਲਕੁਲ।
ਡਬਲ ਬੈੱਡ ਦਾ ਕੰਬਲ ਕਿੰਨੇ ਦਾ?
ਹਾਂ, ਇਹ ਜੀ ਬਾਈ ਨਿੱਘਾ ਵੀ ਪੂਰਾ ਤੇ ਲਾਈਟ weight ਦੇ ਵਿੱਚ ਪੰਜ ਸੌ ਦਾ, ਬਹੁਤ ਵਧੀਆ ਚੀਜ਼ ਆ।
ਪੰਜ ਸੌ ਦਾ। ਹਾਂਜੀ, ਦੇਖੋ ਪੰਜ ਸੌ ਦਾ ਡਬਲ ਬੈੱਡ ਦਾ ਕੰਬਲ ਦੂੰਗਾ, ਸਿੰਗਲ ਕੰਬਲ ਦੂੰਗਾ ਸਾਢੇ ਤਿੰਨ ਸੌ ਦਾ।
ਸਿੰਗਲ।
ਹੁਣ ਇਹ ਜਿਹੜਾ ਸੂਟ ਹੈ ਜੀ, ਬਾਜ਼ਾਰ ਦੇ ਵਿੱਚ ਆਮ ਇਹ ਕੋਈ ਅੱਠ ਸੌ ਨੌ ਸੌ ਐਂ ਵੇਚਦਾ ਹੈ, ਔਰ ਮੇਰਾ ਜਿਹੜਾ ਸੂਟ ਹੈ ਪੰਜ ਸੌ ਰੁਪਏ ਦਾ ਸੂਟ ਪੂਰਾ, ਔਰ ਗਰਮ ਸੂਟ ਨਾਲ ਸ਼ਾਲ ਜੀ, ਨਾਲ ਸ਼ਾਲ ਦਵਾਂਗੇ ਜੀ ਪੂਰਾ ਜੀ, ਇੱਕ ਵੱਡਾ ਸ਼ਾਲ ਡਬਲ।
ਹੂੰ ਹੂੰ ਅੱਛਾ ਜੀ, ਅੱਛਾ ਜੀ, ਪੂਰਾ ਕੰਪਲੀਟ ਨਾਲ ਸਟਾਲ। ਹੂੰ ਪੂਰਾ ਕੰਪਲੀਟ। ਠੀਕ ਹੈ ਜੀ।
ਔਰ ਇਹਦੇ ਵਿੱਚ ਡਿਜ਼ਾਈਨ ਮੈਂ ਕਹਿਣਾ ਜੀ ਇੱਕ ਤੋਂ ਇੱਕ ਡਿਜ਼ਾਈਨ ਅਣਗਿਣਤ।
ਹੂੰ ਅਣਗਿਣਤ ਡਿਜ਼ਾਈਨ ਆ। ਠੀਕ ਹੈ ਜੀ।
ਜੇ ਤੁਸੀਂ ਕਹੇ ਬੰਦਾ ਸੌ ਸੂਟ ਚਾਹੀਦਾ, ਸੌ ਸੂਟ ਵੀ ਹਾਜ਼ਰ।
ਅੱਛਾ ਜੀ, ਸੌ ਵੀ ਪ੍ਰੋਵਾਈਡ ਹੋ ਜੂ। ਅੱਛਾ, ਸਤਿ ਸ਼੍ਰੀ ਅਕਾਲ ਦੋਸਤੋ, Longowalia Gobind Singh ਪੇਜ ਤੇ ਸਵਾਗਤ ਕਰਦੇ ਹਾਂ। ਤੇ ਮੈਂ ਤੁਹਾਨੂੰ ਦੱਸਦਾ, ਅੱਜ ਮੈਂ ਆਪਦੇ ਪਿੰਡ ਲੌਂਗੋਵਾਲ ਯਾਨੀ ਕਿ ਏਸ਼ੀਆ ਦੇ ਸਭ ਤੋਂ ਵੱਡੇ ਪਿੰਡ 'ਚ ਖੜਾਂਗਾ। ਇਹ ਇੱਕ ਵੱਡੀ ਗੱਲ ਆ ਮੇਰੇ ਲਈ, ਮਾਣ ਵਾਲੀ ਗੱਲ ਆ। ਦੂਜੀ ਮਾਣ ਵਾਲੀ ਗੱਲ ਆ ਬਾਈ, ਲੌਂਗੋਵਾਲ ਬਵੰਜਾ ਸ਼ਹੀਦਾਂ ਦੀ ਧਰਤੀ ਆ, ਇਹ ਵੀ ਸਭ ਤੋਂ ਵੱਡੀ ਮਾਣ ਵਾਲੀ ਗੱਲ ਆ। ਪਰ ਅੱਜ ਜਿਹੜੀ ਗੱਲ ਕਰਦੇ ਆ, ਲੌਂਗੋਵਾਲ ਦੇ ਸਭ ਤੋਂ ਵੱਡੇ ਕੱਪੜੇ ਦੇ ਸ਼ੋਰੂਮ 'ਚ ਖੜੇ ਆ। ਇਹਨਾਂ ਨੇ ਧਮਾਕਾ ਕਰਤਾ, ਸੇਲ ਲਾਤੀ, ਸਰਦੀਆਂ ਵਾਲੇ ਕੱਪੜੇ ਰਿਕਾਰਡ ਤੋੜ ਰੇਟਾਂ ਤੇ, ਜਿਹੜੇ ਰੇਟਾਂ ਤੇ ਦੁਕਾਨਦਾਰ ਨੂੰ ਕੱਪੜਾ ਆਉਂਦਾ ਉਸ ਰੇਟ ਤੇ ਦੇਣ ਜਾ ਰਹੇ ਨੇ। ਆਪਾਂ ਗੱਲਬਾਤ ਕਰਾਂਗੇ ਸਾਡੇ ਵੀਰ ਅਜੇ ਕੁਮਾਰ ਜੀ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਮਾਈਕ ਲਾ ਲਓ ਜੀ। ਹੋਰ ਸਿਹਤਾਂ ਠੀਕ ਨੇ ਜੀ?
ਅੱਛਾ ਜੀ, ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਕਿਵੇਂ ਚੱਲਦਾ ਜੀ ਕੰਮ ਧੰਦਾ?
ਕੰਮ ਧੰਦਾ ਵਾਹਿਗੁਰੂ ਦੀ ਕਿਰਪਾ ਹੈ ਜੀ, ਬਹੁਤ ਵਧੀਆ ਜੀ।
ਬਿਲਕੁਲ, ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ ਜੀ ਸਾਰਿਆਂ ਦੇ, ਸਾਰੇ ਸਮਾਜ ਦੁਨੀਆ ਤੇ ਚਾਹੀਦੀ ਆ।
ਹਾਂਜੀ ਹਾਂਜੀ,
ਅੱਛਾ, ਤੁਸੀਂ ਲਾਤੀ ਜੀ ਸੇਲ ਰਿਕਾਰਡ ਤੋੜ, ਜਿਵੇਂ ਤੁਸੀਂ ਦੱਸ ਦਿੱਤੀ ਵੀ ਜਿਹੜੇ ਰੇਟ ਦੁਕਾਨਾਂ ਤੇ ਕੱਪੜਾ ਆਉਂਦਾ ਸੀ ਉਸ ਰੇਟ ਵੇਚ ਰਹੇ ਆ।
ਚਾਹੀਦੇ ਚਾਹੀਦੇ ਜੀ। ਹਾਂਜੀ ਹਾਂਜੀ, ਵੇਚ ਰਹੇ ਹਾਂ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਅੱਛਾ ਜੀ, ਅੱਛਾ, ਜਿਹੜਾ ਬਾਹਰੇ ਪਿਆ ਇੱਥੋਂ ਇਹ ਵੇਚ ਰਹੇ ਹੋ ਕਿ ਅੰਦਰ ਵੀ ਐਵੇਂ ਆ?
ਆਪਾਂ ਅੰਦਰ ਵੀ ਤੇ ਬਾਹਰ ਵੀ ਜੀ, ਦੋਨਾਂ ਪਾਸੇ ਧਮਾਕਾ ਲਾਤਾ।
ਅੱਛਾ ਜੀ, ਪਹਿਲਾਂ ਆਪਾਂ ਬਾਹਰਲੇ ਪਾਸੇ ਆ ਜਾਈਏ। ਜਿਹੜਾ ਵੱਡਾ ਧਮਾਕਾ ਤੁਸੀਂ ਬਾਹਰੇ ਲਾਇਆ, ਆਪਾਂ ਉੱਥੋਂ ਸ਼ੁਰੂ ਕਰਦੇ ਆ।
ਆ ਜਾਓ ਜੀ। ਹਾਂਜੀ ਹਾਂ, ਲਓ ਜੀ।
ਕੰਬਲ ਵੀ ਪਏ ਨੇ ਗਰਮਾ ਗਰਮਾ, ਇੱਧਰ ਲੋਈਆਂ ਪਈਆਂ ਨੇ, ਕੰਬਲੀਆਂ ਪਈਆਂ ਨੇ, ਉਧਰ ਭੈਣਾਂ ਦੇ ਸਟਾਲ ਪਏ ਨੇ, ਹਨਾ ਜੀ?
ਹਾਂਜੀ ਹਾਂ, ਹਾਂ, ਲਓ ਜੀ ਲਓ, ਇਹ ਗਰਮ ਸੂਟ ਨੇ ਜੀ।
ਅੱਛਾ ਵੀਰ ਜੀ, ਆਹ ਗਰਮ ਕੱਪੜੇ ਨੇ। ਹਾਂਜੀ।
ਤੁਹਾਨੂੰ ਇੱਕ ਚੀਜ਼ ਦਿਖਾਉਣਾ ਮੈਂ ਹੁਣ। ਇਹ ਜਿਹੜਾ ਸੂਟ ਹੈ ਜੀ, ਬਾਜ਼ਾਰ ਦੇ ਵਿੱਚ ਆਮ ਇਹ ਕੋਈ ਅੱਠ ਸੌ ਨੌ ਸੌ ਐਂ ਵੇਚਦਾ ਹੈ, ਔਰ ਮੇਰਾ ਜਿਹੜਾ ਸੂਟ ਹੈ ਪੰਜ ਸੌ ਰੁਪਏ ਦਾ ਸੂਟ ਪੂਰਾ, ਔਰ ਗਰਮ ਸੂਟ ਨਾਲ ਸ਼ਾਲ ਜੀ, ਨਾਲ ਸ਼ਾਲ ਦਵਾਂਗੇ ਜੀ ਪੂਰਾ ਜੀ, ਇੱਕ ਵੱਡਾ ਸ਼ਾਲ ਡਬਲ।
ਹੂੰ ਹੂੰ ਅੱਛਾ ਜੀ। ਅੱਛਾ ਜੀ। ਪੂਰਾ ਕੰਪਲੀਟ ਨਾਲ ਸਟਾਲ। ਹੂੰ ਪੂਰਾ ਕੰਪਲੀਟ। ਠੀਕ ਹੈ ਜੀ।
ਔਰ ਇਹਦੇ ਵਿੱਚ ਡਿਜ਼ਾਈਨ ਮੈਂ ਕਹਿਣਾ ਜੀ ਇੱਕ ਤੋਂ ਇੱਕ ਡਿਜ਼ਾਈਨ ਅਣਗਿਣਤ।
ਹੂੰ ਅਣਗਿਣਤ ਡਿਜ਼ਾਈਨ ਆ। ਠੀਕ ਹੈ ਜੀ।
ਜੇ ਤੁਸੀਂ ਕਹੇ ਬੰਦਾ ਸੌ ਸੂਟ ਚਾਹੀਦਾ, ਸੌ ਸੂਟ ਵੀ ਹਾਜ਼ਰ ਨਾਲ ਦੀ ਨਾਲ ਪੰਜ ਸੌ ਰੁਪਏ 'ਚ।
ਅੱਛਾ ਜੀ, ਸੌ ਵੀ ਪ੍ਰੋਵਾਈਡ ਹੋ ਜੂ। ਅੱਛਾ ਜੀ। ਲਓ ਜੀ, ਲੈ ਵੀ ਪੰਜ ਸੌ ਦੇ ਵਿੱਚ ਗਰਮ ਸੂਟ, ਉਹ ਵੀ ਨਾਲ ਸਟਾਲ ਦੇ, ਹਨਾ ਜੀ?
ਪੰਜ ਸੌ 'ਚ ਗਰਮ ਸੂਟ ਨਾਲ ਸਟਾਲ ਦੇ। ਇੱਕ ਹੋਰ ਚੀਜ਼ ਹੈ ਬਾਜ਼ਾਰ ਦੇ ਵਿੱਚ, ਜਿਵੇਂ ਆਹ ਸੂਟ ਹੈ ਜੀ ਕਢਾਈ ਵਾਲਾ, ਇਹ ਵਿਕਦਾ ਜੀ ਗਿਆਰਾਂ ਸੌ ਬਾਰਾਂ ਸੌ, ਔਰ ਆਪਣਾ ਰੇਟ ਹੈਗਾ ਸਾਰਾ ਹੀ ਛੇ ਸੌ, ਫਿਕਸ ਛੇ ਸੌ ਦਾ, ਬਾਰਾਂ ਸੌ ਵਾਲਾ ਕੰਪਲੀਟ ਨਾਲ ਸ਼ਾਲ ਜੀ।
ਹਾਂਜੀ ਹਾਂਜੀ। ਕਢਾਈ ਵਾਲਾ ਜੀ ਗਰਮ। ਠੀਕ ਆ। ਫਿਕਸ ਰੇਟ ਆ ਜੀ। ਇਹ ਵੀ ਕੰਪਲੀਟ ਆ ਨਾ ਜੀ। ਲਓ ਜੀ, ਇਹਦੇ ਨਾਲ ਵੀ ਸ਼ਾਲ ਆ। ਲੈ ਵੀ ਐਦੂ ਵੱਡੀ ਸੇਲ ਕਿਤੇ ਨਹੀਂ ਮਿਲਣੀ, ਕਿਉਂਕਿ ਜਿਹੜੇ ਰੇਟ ਨੇ ਬਾਈ ਨੇ ਬਾ ਕਮਾਲ ਕਰਿਆ।
ਆਹ ਦੇਖੋ ਜੀ ਨਾਲ ਕਢਾਈ ਵਾਲਾ, ਇਹਨੂੰ ਦੇਖੋ ਤੁਸੀਂ, ਇਹ ਸਾਰਾ ਵਰਕ ਹੋਇਆ ਹੋਇਆ ਜੀ ਕਢਾਈ ਵਾਲੇ ਦੇ ਵਿੱਚ।
ਹਾਂ,
ਡਿਜ਼ਾਈਨ ਇੰਨੇ ਕੁ ਨੇ ਇਹਦੇ, ਤੁਸੀਂ ਐਂ ਕਹੋਗੇ ਜੀ ਕਿਹੜਾ ਲਵਾਂ ਕਿਹੜਾ ਛੱਡਾਂ, ਉਲਝੋਗੇ ਜੀ ਉਲਝੋਗੇ।
ਉਲਝ ਜਾਓਗੇ ਇੱਥੇ ਆ ਕੇ। ਸਾਰੇ ਹੀ ਸੋਹਣੇ ਤੋਂ ਸੋਹਣੇ ਨੇ, ਹਨਾ ਜੀ?
ਆਹ ਦੇਖੋ ਜੀ ਤੁਸੀਂ ਇੱਕ ਇੱਕ ਡਿਜ਼ਾਈਨ, ਆਹ ਦੇਖੋ ਭਾਜੀ ਡਿਜ਼ਾਈਨ ਦੇਖੋ,
ਬਿਲਕੁਲ, ਆਹ ਦੇਖੋ ਕਿੰਨਾ ਸੋਹਣਾ ਹੈਗਾ। ਬਿਲਕੁਲ, ਨਾ ਤਾਂ ਠੰਡ ਲੱਗੇ ਨਾ ਪੈਸਾ ਲੱਗੇ, ਨਾ ਠੰਡ ਲੱਗੇ ਨਾ ਪੈਸਾ ਲੱਗੇ।
ਨਾ ਪੈਸਾ ਲੱਗੇ। ਛੇ ਸੌ ਰੁਪਏ 'ਚ ਸੂਟ ਹੈ ਜੀ।
ਹਾਂ
ਅਗਲੇ ਨੂੰ ਕਿੰਨਾ ਪਿਆ? ਦੋ ਸੌ ਰੁਪਈਆ ਇੱਕ ਸਾਲ ਦਾ, ਤਿੰਨ ਸਾਲ ਪਾਊਗੀ, ਤਿੰਨ ਸਾਲ ਪਾਊਗੀ, ਦੋ ਸੌ ਰੁਪਈਆ ਇੱਕ ਸਾਲ ਦਾ।
ਬਿਲਕੁਲ। ਅੱਛਾ, ਤਿੰਨ ਸਾਲ ਚੱਲੂਗਾ, ਫਿੰਕ ਲੱਗੇ ਨਾ ਫੜਕੜੀ। ਲਓ ਜੀ, ਚੱਕ ਲਓ।
ਦੇਖੋ ਨਾਲ ਸ਼ਾਲ।
ਆ ਇਹਦਾ ਕੀ ਰੇਟ ਆ ਜੀ?
ਹੁਣ ਆਹ ਸੂਟ ਹੈ ਜੀ ਵੈਲਵਟ ਦਾ ਸੂਟ, ਸਾਰਾ ਗਰਮ ਸੂਟ ਇਕੱਠਾ ਨਾਲ ਸ਼ਾਲ, ਸਿਰਫ ਚਾਰ ਸੌ ਦਾ,
ਹਾਂਜੀ। ਅੱਛਾ ਜੀ। ਅੱਛਾ, ਸਿਰਫ ਚਾਰ ਸੌ ਦਾ
ਚਾਰ ਸੌ ਦਾ ਗਰਮ ਸੂਟ ਵੈਲਵਟ ਦਾ।
ਪੂਰਾ ਬਣੂ ਐਨ ਜੀ ਖੁੱਲਾ ਡੁੱਲਾ।
ਮੈਂ ਕਹਿੰਦਾ ਪੂਰਾ ਨਾਲ ਸ਼ਾਲ ਸਟਾਲ ਨਾਲ ਚਾਰ ਸੌ ਦਾ।
ਠੀਕ ਹੈ ਜੀ। ਅੱਛਾ ਵੀਰ ਜੀ, ਉਹ ਉਧਰ ਗਰਮ ਕੰਬਲ ਪਏ ਨੇ, ਹਨਾ ਜੀ?
ਦੇਖੋ ਤੁਸੀਂ
ਡਬਲ ਬੈੱਡ ਦੇ ਨੇ ਉਹ?
ਆਪਣੇ ਸਿੰਗਲ ਕੰਬਲ, ਡਬਲ ਬੈੱਡ ਦੇ ਕੰਬਲ ਜੀ। ਆਹ ਦੇਖੋ ਜੀ, ਜਿਵੇਂ ਆਹ ਕੰਬਲ ਆ ਗਿਆ ਜੀ, ਆਹ ਫੜੋ, ਫੜੀ ਵੀ ਇੱਧਰ ਮੁੰਡਿਆ, ਆਹ ਦੇਖ ਡਬਲ ਬੈੱਡ ਦਾ ਕੰਬਲ ਕਿੰਨੇ ਦਾ?
ਹਾਂਜੀ। ਹੂੰ ਇਸ ਡਬਲ ਬੈੱਡ ਦਾ। ਬਿਲਕੁਲ। ਹਾਂ, ਇਹ ਜੀ ਬਾਈ ਨਿੱਘਾ ਵੀ ਪੂਰਾ ਤੇ ਲਾਈਟ weight ਦੇ ਵਿੱਚ ਪੰਜ ਸੌ ਦਾ, ਬਹੁਤ ਵਧੀਆ ਚੀਜ਼ ਆ।
ਪੰਜ ਸੌ ਦਾ। ਹਾਂਜੀ ਦੇਖੋ ਪੰਜ ਸੌ ਦਾ ਡਬਲ ਬੈੱਡ ਦਾ ਕੰਬਲ ਦੂੰਗਾ, ਸਿੰਗਲ ਕੰਬਲ ਦੂੰਗਾ ਸਾਢੇ ਤਿੰਨ ਸੌ ਦਾ।
ਸਿੰਗਲ। ਅੱਛਾ ਵੀਰੇ, ਜੇ ਕਿਸੇ ਨੇ ਕੋਰੀਅਰ ਕਰਾਉਣਾ ਹੋਵੇ ਹੋ ਜੂਗਾ ਜੀ?
ਦੇਖ ਉਹ ਵੀ ਹੋ ਜੂ ਨਾਲ ਦੀ ਨਾਲ, ਘਰੇ ਬੈਠੇ ਮੰਗਾਓ।
ਕੋਰੀਅਰ ਖਰਚਾ, ਕੋਰੀਅਰ ਖਰਚਾ ਵੱਖਰਾ ਹੈ।
ਉਹ ਤਾਂ ਅਲੱਗ ਹੋਊਗਾ, ਦੇਖੋ ਆਪਣਾ ਕੋਰੀਅਰ ਖਰਚਾ ਅਲੱਗ।
ਬਿਲਕੁਲ, ਕੋਰੀਅਰ ਖਰਚਾ ਵੱਖਰਾ ਜੀ। ਹੂੰ
ਇੱਕ ਚੀਜ਼ ਹੋਰ ਦਿੰਨਾ ਭੈਣਾਂ ਲਈ ਮੈਂ, ਜਿਵੇਂ ਕਹਿੰਦੇ ਨੇ ਪਟਾਕਾ ਸੂਟ ਕਢਾਈ ਵਾਲਾ, ਇਹਦਾ ਰੇਟ ਹੁੰਦਾ ਜੀ ਬਾਰਾਂ ਸੌ, ਤੇਰਾਂ ਸੌ, ਚੌਦਾਂ ਸੌ, ਨਾਲ ਦੁਪੱਟਾ ਦੇਖੋ ਸ਼ਿਮਰ ਦਾ, ਸ਼ਿਮਰ ਚ ਪੰਜ ਸੌ ਰੁਪਏ ਦਾ।
ਹੂੰ ਹੂੰ ਨਾਲ ਚੁੰਨੀ। ਹੂੰ ਅੱਛਾ, ਸਿਮਰ ਚ, ਪਿਓਰ ਸਿਮਰ ਚ ਪੰਜ ਸੌ ਦਾ, ਕਢਾਈ ਵਾਲਾ ਵੀ। ਕਿੰਨੀ ਕੁ ਕਢਾਈ ਹੈ ਜੀ?
ਜਿਹੜੀ ਗੋਬਿੰਦ ਮੈਂ ਜਿਹੜੀ ਗੋਬਿੰਦ ਜੀ ਤੁਹਾਨੂੰ ਗੱਲ ਕਹੀ ਹੈ, ਜਿਹੜੇ ਰੇਟ 'ਚ ਦੁਕਾਨਦਾਰ ਨੂੰ ਆਉਣਾ ਹੈ, ਮੈਂ ਉਸ ਰੇਟ 'ਚ ਦੇਣਾ ਹੈ।
ਹਾਂ ਜੀ, ਹਾਂ, ਅਸੀਂ ਉਹ ਰੇਟ 'ਚ ਦੇਣਾ।
ਮੈਂ ਤੁਹਾਨੂੰ ਉਹ ਗੱਲ ਕਰਕੇ ਆਪਾਂ ਵੀਡੀਓ ਬਣਾਵਾਂਗੇ, ਐ ਨਹੀਂ ਸੇਵਾ ਵਾਲਾ ਕੰਮ ਹੈ।
ਲਓ ਜੀ, ਲੈ ਵੀ ਬਾਈ ਨੇ ਤਾਂ ਐਂ ਕਹਿ ਲਓ ਵੀ ਸੇਵਾ ਲਾਤੀ। ਆ ਦੇਖ ਲਓ, ਸਾਰੇ ਦੁਪੱਟੇ ਦੇ ਵੀ ਕਢਾਈ ਹੈ ਨਾ।
ਸਾਰਾ ਦੁਪੱਟੇ ਤੇ ਕਢਾਈ ਔਰ ਡਿਜ਼ਾਈਨ ਇਹਦੇ, ਉਹ ਦੇਖ ਸ਼ੀਸ਼ੇ ਵਿੱਚ ਦੀ ਝਾਤੀ ਮਾਰ, ਕਿੰਨਾ ਮਾਲ ਪਿਆ।
ਹਾਂ, ਅੱਛਾ ਜੀ, ਉਹ ਸਾਰਾ ਇਹਦੇ ਨਾਲ ਦਾ ਹੀ ਆ।
ਇਹ ਸਾਰਾ ਇਹੀ ਮਾਲ ਆ ਕਢਾਈ ਵਾਲਾ।
ਇੱਧਰ ਸਟਾਲ ਪਏ ਨੇ, ਇਹ ਕਿੰਨੇ ਕਿੰਨੇ ਦੇ ਹੋਣਗੇ?
ਜਿਹੜੇ ਸਟਾਲ ਨੇ ਜੀ, ਇਹ ਸਾਰਾ ਢਾਈ ਸੌ ਤੇ ਤਿੰਨ ਸੌ, ਢਾਈ ਸੌ ਤਿੰਨ ਸੌ ਸਾਰੇ।
ਅੱਛਾ ਜੀ, ਆ ਜਾਓ ਅੰਦਰ, ਅੰਦਰ ਚੱਲੀਏ ਜੀ ਆਪਾਂ, ਅੰਦਰਲੇ ਦਿਖਾ ਦਈਏ। ਮੋਟਾ ਜਿਹਾ ਹਿਸਾਬ ਇੱਥੇ ਬਹੁਤ ਸਸਤੇ ਨੇ।
ਹਾਂਜੀ ਹਾਂਜੀ, ਲਓ
ਅੱਛਾ ਵੀਰ ਜੀ, ਇੱਧਰ ਪੱਗਾਂ ਦਾ ਜਿਹੜਾ ਥੋੜਾ ਵੱਖਰਾ ਹੀ ਬਣਾਇਆ ਹੋਇਆ ਸਿਸਟਮ ਆ।
ਇਹ ਆਪਣਾ ਫੁੱਲ ਵੈਲ ਦਾ ਸੈਕਸ਼ਨ ਹੈ ਜੀ ਸਾਰਾ ਟੋਟਲੀ।
ਓਕੇ ਜੀ, ਠੀਕ ਹੈ ਜੀ, ਠੀਕ ਹੈ ਜੀ।
ਬਿਮਲ ਤੇ ਭਾਰਤ ਦੀ ਕੰਪਨੀ ਦੋ ਦੀ ਆਪਾਂ ਫੁੱਲ ਵੈਲ ਵੇਚਦੇ ਹਾਂ
ਮੰਨ ਲਓ ਸਾਰੇ ਕਲਰ ਇੱਥੇ ਮਿਲਦੇ ਨੇ, ਹੁਣ ਵੱਡੇ ਸ਼ਹਿਰਾਂ 'ਚ ਭੱਜਣ ਦੀ ਲੋੜ ਨਹੀਂ ਪੱਗਾਂ ਲਈ, ਹੈ ਨਾ ਜੀ।
ਸਾਰੇ ਪੱਕੇ। ਨਾ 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 ਨਾ,
ਆਹ ਮੈਂ ਤੁਹਾਨੂੰ ਨਿਗਾਹ ਮਾਰ ਲਓ, ਉੱਪਰਲੇ ਪਾਸੇ ਵੀ, ਥੱਲੇ ਵੀ, ਉਧਰ ਵੀ ਹੋਰ ਪਿਆ ਹੈਗਾ।
ਇੱਥੇ ਵੀ ਉਹ ਵੀ ਲੱਗਿਆ ਪਿਆ ਢੇਰ, ਧਰਨ ਨੂੰ ਥਾਂ ਨਹੀਂ।
ਹਲੇ ਇੰਨਾ ਕੁ ਬਾਈ ਹੁਣਾਂ ਕੋਲੇ ਘਰੇ ਪਿਆ ਹੋਊਗਾ ਮਾਲ, ਹਨਾ ਜੀ? ਮੈਨੂੰ ਪਤਾ ਹੈਗਾ ਸਟਾਕ ਹੁੰਦਾ ਹੈਗਾ ਵਾਧੂ ਜੀ।
ਸਟਾਕ ਵਾਧੂ ਆਪਣੇ ਕੋਲ ਸੁੱਖ ਨਾਲ।
ਇੱਧਰ ਸ਼ੋਰੂਮ 'ਚ ਨਿਗਾਹ ਮਾਰ ਲਓ ਜੀ, ਇੰਨਾ ਹੀ ਉੱਪਰਲੇ ਪਾਸੇ ਹੈਗਾ ਮਾਲ, ਜਿੰਨਾ ਮਰਜ਼ੀ ਚੱਕ ਲਓ।
ਆਹ ਦੇਖੋ ਜੀ।
ਅੱਛਾ, ਇੱਥੇ ਆਹ ਕੱਪੜੇ ਜਿਹੜੇ ਢੇਰੀ ਲਾਏ ਪਏ ਨੇ ਜੀ, ਇੱਧਰ ਹੀ ਆ ਜਾਓ ਆਪਾਂ।
ਹਾਂਜੀ, ਹੁਣ ਹਾਂ ਮੈਂ ਤੁਹਾਨੂੰ ਇੱਕ ਚੀਜ਼ ਇੱਥੇ ਹੋਰ ਦਿਖਾਉਣਾ।
ਹੂੰ, ਹਾਂਜੀ।
ਆਹ ਲਓ ਜੀ, ਕਸ਼ਮੀਰੀ ਸੂਟ। ਕੁੜੀਆਂ ਕਹਿੰਦੀਆਂ ਨੇ ਮੈਂ ਸ਼ਿਮਲੇ ਤੋਂ ਲਿਆਈ ਤੇ ਮੈਂ ਚੱਲੀ ਕਹਿੰਦੀ ਜੀ ਸ਼੍ਰੀਨਗਰ।
ਅੱਛਾ, ਮੈਂ ਸ਼੍ਰੀਨਗਰ ਤੋਂ ਲਈ।
ਹਾਂ, ਮੈਂ ਸੂਟ ਉਹ ਲੌਂਗੋਵਾਲ ਚ ਦਊਂਗਾ, ਸ਼੍ਰੀਨਗਰ ਵਾਲਾ
ਅੱਛਾ, ਸ਼੍ਰੀਨਗਰ ਵਾਲੇ। ਲਓ ਜੀ, ਕਸ਼ਮੀਰੀ ਸੂਟ ਭਾਈ, ਇੱਧਰ ਨਿਗਾਹ ਮਾਰ ਲਓ, ਕਲਰ ਵੀ ਕਿੰਨੇ ਸੋਹਣੇ ਸੋਹਣੇ ਨੇ, ਹਨਾ।
ਪਿਓਰ, ਔਰ ਨਾਲ ਹੀ ਸਲਵਾਰ, ਨਾਲ ਹੀ ਸਟਾਲ, ਸਾਰਾ ਕੁਝ ਵਿੱਚ ਹੈ।
ਹਾਂ, ਕੰਪਲੀਟ।
ਇੱਕੋ ਹੀ ਚੀਜ਼, ਇੱਕੋ ਹੀ ਕੱਪੜਾ, ਕੋਈ ਅਲੱਗ ਨਹੀਂ।
ਹੂੰ, ਅੱਛਾ ਜੀ, ਲਓ ਜੀ, ਆਹ ਦੇਖ ਲਓ।
ਆਹ ਦੇਖ, ਲੋਕ ਨਹੀਂ ਕੀ ਕਰਦੇ ਨੇ, ਸਲਵਾਰ ਦਾ ਕੱਪੜਾ ਅੱਡ, ਸ਼ਾਲ ਦਾ ਅੱਡ।
ਹੂੰ ਹੂੰ।
ਆਪਣਾ ਇਹ ਨਹੀਂ, ਸਾਰਾ ਇੱਕ ਕੱਪੜਾ।
ਅੱਛਾ, ਇੱਕ ਗੱਲ ਹੋਰ ਆ, ਫਰਵਰੀ ਦੇ ਆ ਫਰਵਰੀ ਦਾ ਰਹੂਗੀ ਪੂਰੀ ਠੰਡ, ਅੱਧੀ ਜਨਵਰੀ ਹੋ ਗਈ, ਪੂਰੀ ਠੰਡ ਰਹੂਗੀ, ਆਹ ਕੱਪੜੇ ਤੁਹਾਨੂੰ ਠੰਡ ਨਹੀਂ ਲੱਗਣ ਦੇਣਗੇ।
ਦੇਖੋ, ਮੈਂ ਕਹਿਣਾ ਜੀ ਠੰਡ ਨਹੀਂ ਲੱਗਣ ਦੇਣਗੇ, ਕਸ਼ਮੀਰ ਵਾਲੀ ਸਵਾਦ ਆਊਗਾ ਵੀ ਇੱਥੇ ਲੈ ਲਿਆ।
ਇਹ ਪੂਰਾ ਕਸ਼ਮੀਰ ਵਾਲਾ ਸਵਾਦ ਆ ਜਾਊਗਾ, ਹਨਾ ਜੀ। ਹਾਂ ਜੀ, ਠੀਕ ਹੈ ਜੀ।
ਔਰ ਇਹਨਾਂ 'ਚ ਡਿਜ਼ਾਈਨ ਧਮਾਕੇ।
ਰੰਗ ਡਿਜ਼ਾਈਨ ਜਿੰਨੇ ਮਰਜ਼ੀ।
ਮੈਂ ਕਹਿਣਾ ਵੀਰੇ ਤੁਹਾਨੂੰ ਇੱਕ ਹੋਰ ਦਾ ਆਫਰ ਹੈ, ਇਹ ਸੂਟ ਦੀ ਮੇਰੀ ਸਭ ਤੋਂ ਵੱਡੀ ਆਫਰ ਤੁਹਾਨੂੰ ਸੁਣ ਲਓ।
ਹਾਂ ਜੀ। ਹੂੰ,
ਇਹਦਾ ਆਮ ਰੇਟ ਹੁੰਦਾ ਸਤਾਰਾਂ ਸੌ ਅਠਾਰਾਂ ਸੌ। ਲੋਕ ਇਹਨੂੰ ਕਹਿੰਦੇ ਨੇ ਕਿ ਜੀ ਅੱਜ ਖੀਨ ਖਾਬ ਗਰਮ ਸੂਟ,
ਅੱਛਾ ਜੀ, ਖੀਨ ਖਾਬ ਗਰਮ ਸੂਟ।
ਗਰਮ ਸੂਟ ਕਹਿ ਕੇ ਬਾਜ਼ਾਰਾਂ 'ਚ ਅਠਾਰਾਂ ਸੌ ਦਾ ਵੇਚਦੇ ਨੇ ਜੀ।
ਠੀਕ ਹੈ ਜੀ।
ਮੇਰਾ ਰੇਟ ਨੌ ਸੌ ਰੁਪਏ ਦਾ ਤੇ ਇੱਕ ਇੱਕ ਹਜ਼ਾਰ ਦਾ, ਦੋ ਰੇਟਾਂ 'ਚ ਮਾਲ ਦਊਂ।
ਅੱਛਾ, ਅੱਧ ਮੁੱਲ ਚ ਦੇਵੋਗੇ।
ਹਾਂਜੀ,
ਲਓ ਜੀ, ਗੱਲ ਇਹ ਆ ਵੀ ਪਹਿਲੀ ਗੱਲ ਤਾਂ ਜੇ ਤਾਂ ਲੌਂਗੋਵਾਲ ਆ ਕੇ ਲੈਣਾ ਹੋਵੇ ਜੀ, ਕਿੱਥੇ ਆਉਣ?
ਸ਼ਾਲ ਨਾਲ ਦਊਂਗਾ ਹਜ਼ਾਰ ਦਾ। ਲੌਂਗੋਵਾਲ ਆਉਣਾ ਆਪਣਾ ਅੰਦਰਲਾ ਖੂਹ, ਮੇਨ ਬਾਜ਼ਾਰ,
ਹੂੰ, ਦੇਵਿਸ਼ ਕਲਾਥ ਹਾਊਸ ਸਭ ਤੋਂ ਵੱਡਾ ਸ਼ੋਰੂਮ ਆ ਲੌਂਗੋਵਾਲ ਦਾ।
ਕਲਾਥ ਮਾਸ ਸ਼ੋਰੂਮ।
ਤੇ ਜੇ ਕੋਰੀਅਰ ਮੰਗਾਉਣਾ ਤਾਂ ਫੋਨ ਨੰਬਰ ਸਕਰੀਨ ਤੇ ਦਿੱਤਾ ਹੋਇਆ, ਡਿਜ਼ਾਈਨ ਤੁਸੀਂ ਮੰਗਾ ਲਓ, ਫੋਟੋ ਖਿੱਚ ਕੇ ਭੇਜ ਦਿਓ ਭਾਈ, ਇਹ 'ਚ ਦੇਖਣੇ ਨੇ ਅਸੀਂ ਨੇ।
ਹੁਣ ਆਹ ਦੇਖੋ ਨਾ, ਸ਼ਾਲ, ਸ਼ਾਲ ਡਬਲ
ਲਓ ਜੀ, ਇਹ ਤਾਂ ਇਹਦਾ ਪੂਰਾ ਵੱਡਾ ਗਾ ਹੈ, ਇਹ ਤਾਂ ਕਮਾਲ ਦੀ ਗੱਲ ਆ ਜੀ।
ਡਬਲ ਸ਼ਾਲ ਹੈ ਜੀ।
ਇਹ ਮੈਨੂੰ ਲੱਗਦਾ ਇਕੱਲਾ ਹੀ ਪੰਜ ਸੌ ਦਾ ਆਉਂਦਾ ਹੋਊਗਾ, ਹੈ ਤੁਸੀਂ ਨੌ ਸੌ ਦਾ ਸਾਰਾ ਸੂਟ ਦੇਈ ਜਾਂਦੇ ਹੋ, ਕਮਾਲ ਕਰੀ ਜਾਂਦੇ, ਜਮਾ ਸਿਰੇ ਵਾਲੀ ਗੱਲ ਆ ਗਈ।
ਆਪਾਂ ਸੂਟ ਹੀ ਦੇਈ ਜਾਂਦੇ ਆ ਜੀ। ਦੇਖੋ ਇਹ ਚੀਜ਼ ਹੈ। ਇੱਕ ਮੇਰੇ ਕੋਲ ਆਈ ਹੈ ਕੋਟਰਾਈਜ਼, ਕਿਆ ਧਮਾਕੇਦਾਰ ਕੋਟਰਾਈਜ਼ ਹੈ ਜੀ।
ਹਾਂ,
ਔਰ ਨਿੱਤ ਨਵੇਂ ਡਿਜ਼ਾਈਨ, ਨਿੱਤ ਨਵੇਂ ਡਿਜ਼ਾਈਨ ਕੋਟਰਾਈਜ਼ਾਂ ਦੇ।
ਧਮਾਕੇ ਕਰੀ ਜਾਣੇ ਨੇ ਬਸ ਕੋਟਰਾਈ 'ਚ ਵੀ ਸਾਰੇ ਕਾਸੇ ਜੀ। ਹੂੰ,
ਆਹ ਦੇਖੋ ਜੀ, ਸੈਂਪਲ ਮਾਲ ਨੱਤ ਨਵਾਂ, ਗਰਮਾ ਗਰਮ ਮਸਾਲੇ।
ਲਓ ਜੀ, ਚੱਕ ਲਓ ਬਾਈ, ਜਿੰਨਾ ਮਰਜ਼ੀ ਕਹਿੰਦੇ ਹੁੰਦੇ ਨੇ ਬਾਈ ਨੇ ਲਪੇਟ ਲਪੇਟ ਮਾਲ ਪੂਰਾ ਨਵਾਂ ਫਰੈਸ਼ ਮਾਲ ਆਇਆ ਹੋਇਆ ਹੈਗਾ।
ਆਹ ਦੇਖੋ,
ਤੇ ਰੇਟ ਦੱਸ ਦਿਓ ਜੀ ਇਹਦਾ।
ਆਹ ਦੇਖੋ ਜੀ, ਕੋਟਰਾਈਜ਼ ਟੂ ਕੋਟਰਾਈਜ਼ ਰੀਵਾ ਦਾ ਸੂਟ ਹੈਗਾ, ਸਾਰੀ ਬਾਰਾਂ ਸੌ ਰੁਪਏ ਦਾ ਦੂੰਗਾ ਜੀ।
ਇਹ ਜੀ ਪੂਰਾ ਸੂਟ ਜੀ।
ਹਾਂ, ਨਾਲ ਸਲਵਾਰ, ਪੂਰਾ ਸੂਟ ਬਾਰਾਂ ਸੌ ਰੁਪਏ ਦਾ। ਇਹ ਵਾਲਾ ਜਿਹੜਾ ਬੰਦੇ ਨੇ ਲੈਣਾ ਜੀ, ਰੀਵਾ ਕੰਪਨੀ ਦਾ ਸੂਟ।
ਹੂੰ, ਰੀਵਾ ਦਾ ਜੀ। ਲੈ ਵੀ ਪਤਾ
ਹਾਂਜੀ, ਨਾਮ ਨਾਲ ਵਿਕਦਾ, ਰੀਵਾ ਦਾ ਬ੍ਰਾਂਡ ਹੈ ਜੀ, ਬ੍ਰਾਂਡ ਇਹ।
ਪਤਾ ਕਰ ਲਓ ਮਾਰਕੀਟ 'ਚ ਵੀ ਰੀਵਾ ਦਾ ਕੀ ਰੇਟ ਆ, ਫਿਰ ਬਾਈ ਤੋਂ ਮੰਗਾ ਲਿਓ। ਮੈਨੂੰ ਪਤਾ ਇੱਥੇ ਸਸਤਾ ਮਿਲ ਹੀ ਜਾਣਾਗਾ।
ਹਾਂ, ਬਸ।
ਬਾਰਾਂ ਸੌ ਬਹੁਤ ਜਾਇਜ਼ ਰੇਟ ਨੇ। ਰੋਜ਼ ਹੀ ਇਹਨਾਂ 'ਚ ਰਹਿਣੇ ਜੀ ਅਸੀਂ ਸੂਟਾਂ 'ਚ, ਪਤਾ ਲੱਗਦਾਗਾ ਵੀ ਵਾਕਈ ਫਰਕ ਆ ਰੇਟਾਂ ਦਾ, ਹਨਾ।
ਆਹ ਸੂਟ ਹੈ ਕੋਟਰਾਈਜ਼ ਦਾ ਨੌ ਸੌ ਰੁਪਏ ਦਾ,
ਅੱਛਾ ਜੀ, ਇਹ ਵੀ ਕੋਟਰਾਈ ਚ ਆ, ਇਹ ਵੀ ਪੂਰਾ ਗਰਮ ਹੈ।
ਕੋਟਰਾਈਜ਼ ਦਾ ਜੀ, ਪਸ਼ਮੀਨੇ ਦੀ ਸਲਵਾਰ ਹੈ, ਤਮੰਨਾ ਕੰਪਨੀ ਦਾ ਸੂਟ ਹੈ।
ਹੂੰ
ਨਾਮ ਪਤਾ ਕਰਕੇ ਕਿਤੇ ਪਤਾ ਕਰ ਲਓ ਵੀ ਨੌ ਸੌ ਰੁਪਏ ਦਾ ਮਿਲੂ ਇੱਥੇ।
ਹੂੰ ਅਜੇ ਜੀ ਮੈਂ ਨਾ ਮੈਨੂੰ ਐ ਸੀ ਵੀ ਕਿਤੇ ਬਾਹਰੇ ਬਾਹਰੇ ਸੇਲ ਆ, ਅੰਦਰ ਤਾਂ ਮਹਿੰਗਾ ਹੋਊ ਮਾਲ, ਪਰ ਅੰਦਰ ਵੀ ਸੇਲ ਹੀ ਆ।
ਅੱਛਾ ਜੀ, ਸੇਲ ਹੈ ਜੀ, ਬਿਲਕੁਲ।
ਹੈ ਕਮਾਲ ਕਰੀ ਜਾਂਦੇ ਹੋ ਰੇਟਾਂ ਦੀ ਤਾਂ। ਮੈਂ ਵੀ ਜਦੋਂ ਆਪਾਂ ਜਾਂਦੇ ਆ ਮਾਰਕੀਟ 'ਚ ਸੁਣਦੇ ਆ ਸਾਰੀਆਂ ਗੱਲਾਂ, ਬਹੁਤ ਜਾਇਜ਼ ਰੇਟ ਨੇ ਤੁਹਾਡੇ ਤੇ ਵਧੀਆ ਕੰਮ ਆ, ਮਾਲ ਕੱਪੜਾ ਵੀ ਪੂਰਾ ਵਧੀਆ।
ਹਾਂਜੀ ਹਾਂਜੀ, ਮੈਂ ਕਹਿਣਾ ਜੀ ਐਸਾ ਕੰਮ ਕਰਿਆ ਜੀ।
ਹੂੰ,
ਔਰ ਇੱਕ ਕੁੜਤਾ ਪਜਾਮਾ ਦਿੱਤਾ ਮੈਂ ਜੀ ਸੇਲ 'ਚ, ਔਰ ਤਰਪਾਲ ਵਰਗਾ ਕੱਪੜਾ, ਬੰਦੇ ਨੂੰ ਠੰਡ ਨਹੀਂ ਲੱਗਦੀ ਔਰ ਨਜ਼ਾਰੇ ਨਾਲ ਪਾਊਗਾ।
ਅੱਛਾ, ਹੂੰ, ਅੱਛਾ, ਹੂੰ, ਅੱਛਾ ਜੀ।
ਹਾਂ, ਰੇਟ ਕੀ ਹੈ ਜੀ?
ਲਓ ਜੀ,
ਤਿੰਨ ਸੌ।
ਤਿੰਨ ਸੌ ਰੁਪਿਆ ਪੂਰਾ ਪੂਰਾ।
ਕੁੜਤਾ ਪਜਾਮਾ ਪੰਜ ਮੀਟਰ, ਪੂਰਾ ਪੰਜ ਮੀਟਰ,
ਮੈਂ ਕਹਿਣ ਲੱਗਿਆ ਸੀ ਵੀ ਮੀਟਰ ਦਾ ਬਾਈ ਢਾਈ ਸੌ ਦਾ ਹੋਊਗਾ ਯਾਰ, ਤਿੰਨ ਸੌ ਦਾ ਮਹਿੰਗਾ ਕਹੀ ਜਾਂਦਾ।
ਤਿੰਨ ਸੌ ਰੁਪਏ ਦਾ ਕੁੜਤਾ ਪਜਾਮਾ ਦੂੰਗਾ ਜੀ, ਪੰਜ ਮੀਟਰ।
ਪੰਜ ਮੀਟਰ। ਲੈ ਵੀ ਮਿੱਤਰੋ, ਹੁਣ ਹੋਰ ਕੀ ਚਾਹੀਦਾਗਾ?
ਦੇਖ, ਕੱਪੜੇ ਨੂੰ ਹੱਥ ਲਾਓ, ਰੰਗ ਬਥੇਰੇ, ਸੁੱਖ ਨਾਲ ਡਿਜ਼ਾਈਨ ਬਥੇਰੇ।
ਕੱਪੜੇ ਤੇ ਨਿਗਾਹ ਮਾਰ ਲਓ, ਰੰਗ ਕਿੰਨੇ ਕੁ ਨੇ ਇਹ ਚ? ਜਿੰਨੇ ਮਰਜ਼ੀ ਰੰਗ ਮੰਗਾ ਲਓ। ਤੁਸੀਂ ਕੀ ਕਰਨਾ, ਬਸ ਇਹ ਦੱਸਣਾ ਫੋਟੋ ਖਿੱਚ ਕੇ ਵੀ ਬਾਈ ਇਹਦੇ ਨਾਲ ਦੇ ਰੰਗ ਭੇਜੋ, ਹੈ, ਜਾਂ ਫਿਰ ਆ ਜਾਓ ਲੌਂਗੋਵਾਲ ਚ।
ਆਹ ਦੇਖੋ, ਬਸ ਆਹ ਦੇਖੋ, ਲੌਂਗੋਵਾਲ ਚ
ਜਿਹੜੇ ਨੇੜੇ ਵਾਲੇ ਨੇ, ਦੂਰ ਵਾਲੇ ਮੰਗਾ ਲਓ, ਕੋਰੀਅਰ ਤੁਹਾਡੇ ਘਰ ਤੱਕ ਪਹੁੰਚਦਾ ਹੋਊਗਾ।
ਪਹੁੰਚਦਾ ਹੋਊਗਾ। ਬਿਲਕੁਲ ਜੀ, ਬਿਲਕੁਲ
ਲੈ ਵੀ ਸੱਜਣੋ, ਜੇ ਸਾਰਾ ਕੁਝ ਦਿਖਾਉਣ ਲੱਗੇ, ਵੱਡਾ ਮਾਲ ਕਹਿ ਸਕਦੇ ਆ, ਵੱਡਾ ਸ਼ੋਰੂਮ ਆ, ਸਾਡੀ ਰਾਤ ਲੰਘ ਜੂ, ਕੰਮ ਨਹੀਂ ਮਤਲਬ ਕਿ ਵੀ ਕੱਪੜਾ ਨਹੀਂ ਦਿਖਾਇਆ ਜਾਣਾ ਸਾਡੇ ਤੋਂ। ਬਸ ਇੱਕ ਹਿਸਾਬ ਲਾ ਲਓ ਤੁਸੀਂ ਇਹਨਾਂ ਕੱਪੜਿਆਂ ਨੂੰ ਦੇਖ ਕੇ ਵੀ ਬਾਈ ਦੇ ਰੇਟ ਸਾਰੇ ਹੀ ਜਾਇਜ਼ ਨੇ, ਪੂਰੇ ਜਾਇਜ਼ ਰੇਟ ਨੇ। ਇਹ ਨਹੀਂ ਹੋਊਗਾ ਵੀ ਜਿਹੜੀ ਚੀਜ਼ ਦਿਖਾਈ ਨਹੀਂ ਉਹ ਮਹਿੰਗੀ ਹੈਗੀ, ਉਹ ਵੀ ਮਾਰਕੀਟ ਅਨੁਸਾਰ ਤੁਹਾਨੂੰ ਬਹੁਤ ਸਸਤੀ ਮਿਲੂਗੀ। ਤੁਸੀਂ ਇੱਕ ਵਾਰੀ ਸੰਪਰਕ ਕਰ ਲਓ ਬਾਈ ਤੋਂ, ਪੁੱਛ ਲਓ ਵੀ ਤੁਹਾਨੂੰ ਕਿਹੜਾ ਚਾਹੀਦਾ, ਕਿਉਂਕਿ ਭੈਣਾਂ ਨੂੰ ਪਤਾ ਹੁੰਦਾ ਵੀ ਕਿਹੜਾ ਸੂਟ ਅਸੀਂ ਪਾਉਣਾ, ਕਢਾਈ ਵਾਲਾ ਕਿਹੜਾ ਕਰੇਬ ਦਾ ਪਾਉਣਾ ਜਾਂ ਕਿਹੜਾ ਪਾਉਣਾ ਗਾ, ਮੈਨੂੰ ਵੀ ਉਹਨੇ ਨਾ ਪਤਾ। ਸੋ ਮੈਂ ਬਾਈ ਦਾ ਧੰਨਵਾਦ ਕਰੂੰਗਾ ਜਿਹੜਾ ਨੇ ਕੀਮਤੀ ਸਮਾਂ ਦਿੱਤਾ। ਦਿਨੇ ਭੀੜ ਪੂਰੀ ਲੱਗੀ ਹੋਈ ਸੀ, ਸ਼ਾਮ ਨੂੰ ਅਸੀਂ ਆਹ ਦੇਖ ਲਓ ਜੀ ਸਾਢੇ ਪੰਜ ਪੌਣੇ ਛੇ ਹੋ ਗਏ, ਹੁਣ ਸਮਾਂ ਲੱਗਿਆ। ਬਾਈ ਕਹਿੰਦਾ ਵੀ ਦਿਨੇ ਸਾਡੇ ਤੋਂ ਟਾਈਮ ਨਹੀਂ ਹਨਾ, ਦਿਨੇ ਗੱਲ ਨਹੀਂ ਹੋਣੀ, ਤੁਸੀਂ ਸ਼ਾਮ ਦੇ ਨੂੰ ਆਇਓ। ਸੋ ਉਹ ਟਾਈਮ ਕੱਢ ਕੇ ਬਾਈ ਨੇ ਸਮਾਂ ਦਿੱਤਾ ਆਪਾਂ ਨੂੰ, ਧੰਨਵਾਦ ਕਹਿੰਦਾ ਵੀਰ ਜੀ ਤੁਹਾਡਾ ਜੋ ਕੀਮਤੀ ਸਮਾਂ ਦਿੱਤਾ। ਧੰਨਵਾਦ ਤੁਹਾਡਾ ਜਿਹੜਾ ਤੁਸੀਂ ਇੰਨਾ ਪਿਆਰ ਦਿੰਦੇ ਹੋ।
ਜੀ,
ਬਾਈ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਮੇਰੇ ਲੌਂਗੋਵਾਲ ਪਿੰਡ ਦੀ ਹੈਗੀ, ਤੁਹਾਡੇ ਹਰ ਇੱਕ ਪਿੰਡ ਦੇ ਵਿੱਚ ਪਹੁੰਚਣੀ ਚਾਹੀਦੀ ਹੈ ਤਾਂ ਜੋ ਹਰੇਕ ਨੂੰ ਪਤਾ ਲੱਗ ਜੇ ਵੀ ਕੱਪੜਿਆਂ ਦੇ ਰੇਟ ਤਾਂ ਇੰਨੇ ਕੁ ਹੁੰਦੇ ਨੇ। ਜਿਹਨੇ ਨਹੀਂ ਵੀ ਲੈਣਾ ਨਾ, ਉਹਨੂੰ ਰੇਟਾਂ ਦਾ ਤਾਂ ਪਤਾ ਲੱਗ ਜੇ, ਤਾਂ ਜੋ ਤੁਹਾਡੇ ਇਲਾਕੇ ਦੇ ਵਿੱਚ ਕੰਪੀਟੀਸ਼ਨ ਪੈਦਾ ਹੋ ਜੇ।
ਲੱਗ ਜੇ, ਘੱਟੋ ਘੱਟ ਬੰਦੇ ਦਾ ਫਾਇਦਾ ਹੋ ਜੇ ਜੀ।
ਹਾਂ, ਕੰਪੀਟੀਸ਼ਨ ਪੈਦਾ ਹੋ ਜੇ। ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।